ਡਾਕਟਰ ਕਹਿੰਦੇ ਇਹਨਾਂ ਦੇ ਦਿਮਾਗ ਦੀ ਨਾੜੀ ਬਲੋਕ ਹੋ ਗਈ ਤੇ ਉਹਦਾ ਕਰਕੇ ਇਹਨਾਂ ਦਾ ਪਾਸਾ ਖੜ ਗਿਆ।
ਤੇ ਭੈਣੇ, ਇਲਾਜ ਕਰਾਉਣ ਨੂੰ ਪੈਸੇ ਹੈਗੇ ਆ?
ਨਹੀਂ, ਕੇਰਾਂ ਦਵਾਈ ਲੈ ਆਂਦੀ ਹੈ। ਕੰਮ ਇਹ ਜ਼ਿਮੀਂਦਾਰਾਂ ਦੇ ਖੇਤ ਰਲੇ ਵੇ ਸੀਗੇ, ਉਹਨਾਂ ਨਾਲ ਸੀਰੀ ਲੱਗੇ ਵੇ ਸੀ।
ਸੀਰੀ ਦਾ ਕੰਮ ਕਰਦੇ?
ਹਾਂਜੀ।
ਘਰ ਦਾ ਮੁਖੀ ਜਦੋਂ ਮੰਜੇ ਤੇ ਪੈ ਜਾਂਦਾ ਨਾ, ਸਾਰਾ ਉਥਲ ਪੁਥਲ ਹੋ ਜਾਂਦਾ। ਬੀਬੀ ਦਾ ਪਤੀ ਸੀਰੀ ਦਾ ਕੰਮ ਕਰਦਾ ਸੀ, ਉਹਨੂੰ ਦਿਮਾਗ ਦਾ ਅਟੈਕ ਆ ਗਿਆ, ਅਧਰੰਗ ਹੋ ਗਿਆ। ਚੱਕ ਕੇ ਹਸਪਤਾਲ ਲੈ ਗਏ, ਕਾਫੀ ਇਲਾਜ ਕਰਾਇਆ, ਇੱਕ ਸਾਈਡ ਖੜ ਗਈ। ਵਿਚਾਰਿਆਂ ਕੋਲੇ ਜੋ ਸੀ ਇਹਨਾਂ ਨੇ ਲਾ ਦਿੱਤਾ ਤੇ ਅਖੀਰ ਨੂੰ ਘਰੇ ਲੈ ਆਏ। ਦੋ ਬੱਚੇ ਚੁੱਪ ਜੇ ਬੈਠੇ। ਬੀਬੀ ਕਹਿੰਦੀ, ਸਾਡੇ ਕੋਲੇ ਰਹਿਣ ਵਾਸਤੇ ਸਿਰਫ ਆਹੀ ਕਮਰਾ, ਇਸੇ 'ਚ ਹੀ ਅਸੀਂ ਰੋਟੀ ਪਕਾ ਲੈਂਦੇ ਹਾਂ ਤੇ ਹੁਣ ਸਾਡੇ ਜਿਹੜੀ ਘਰ ਦੀ ਹਾਲਤ ਆ, ਉਹ ਤੁਹਾਡੇ ਜੋ ਵੀ ਆ ਸਾਹਮਣੇ ਆ। ਇਹਨਾਂ ਦੀ ਦਵਾਈ ਦੇ ਵਿੱਚ ਡਾਕਟਰ ਸਾਹਿਬ ਨੇ ਛੇ ਮਹੀਨੇ ਵਾਸਤੇ ਤਾਂ ਫਿਜ਼ੀਓਥੈਰੇਪੀ ਦੱਸੀ ਆ। ਸੋ ਸਾਡੀ ਸੰਗਤ ਨੂੰ ਬੇਨਤੀ ਹੈ, ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।